ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਪਹੁੰਚਿਆ ਅੱਜ ਸਰਦਾਰ ਮਨਪ੍ਰੀਤ ਸਿੰਘ ਕੋਲੇ, ਜਿਹੜੇ ਕਿ ਗਾਂਹ ਵਧੂ ਨੌਜਵਾਨ ਕਿਸਾਨ ਵੀਰ ਆ। ਆਪਾਂ ਜਿਹੜੇ ਦੋ ਚਾਰ ਜਿਹੜੇ ਮੁੱਖ ਤੌਰ ਤੇ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀਗੇ ਕਿ ਇੱਕ ਤਾਂ ਸੁਪਰ ਸੀਡਰ ਦੇ ਜੰਮ ਬਾਰੇ, ਕਿਉਂਕਿ ਕਣਕ ਦੇ ਵੱਖ-ਵੱਖ ਢੰਗਾਂ ਨਾਲ ਬਿਜਾਈ ਹੋਈ ਆ, ਹੈਪੀ ਸੀਡਰ ਆ, ਸੁਪਰ ਸੀਡਰ ਆ, ਮਲਚਿੰਗ ਤਕਨੀਕ ਆ। ਆਪਾਂ ਸਾਰੇ ਖੇਤਾਂ ਦੇ ਵਿੱਚ ਜਾ ਕੇ ਜਿੰਨੇ ਕੁ ਫਾਰਮਰ ਮੇਰੇ ਅਪਰੋਚੇਬਲ ਹੈਗੇ ਆ, ਮੇਰੇ ਘੇਰੇ ਘੇਰੇ ਦੇ ਵਿੱਚ ਜਿਹੜੇ ਮੇਰੇ ਨਾਲ ਰਾਬਤੇ ਦੇ ਵਿੱਚ ਆ, ਉਹਨਾਂ ਦੇ ਫੀਲਡ ਤੁਹਾਨੂੰ ਦਿਖਾ ਰਿਹਾ। ਆਪਾਂ ਸੁਪਰ ਸੀਡਰ ਦੇ ਜੰਮ ਬਾਰੇ ਤੇ ਇੱਕ ਨਦੀਨਾਂ ਦੇ ਵਿੱਚ ਜਿਹੜੀ ਪ੍ਰੀ ਇਮਰਜੈਂਸ ਆਪਾਂ ਸਟੰਪ ਪੈਂਡੀਮੈਥਲਿਨ 30% EC ਬਾਰੇ ਗੱਲ ਕਰਦੇ ਹੁੰਦੇ ਹਾਂ, ਉਹਦੇ ਬਾਰੇ ਆਪਾਂ ਇਹਨਾਂ ਦਾ ਫੀਡਬੈਕ ਲਵਾਂਗੇ। ਸੋ ਮਨਪ੍ਰੀਤ ਸਿੰਘ ਜੀ, ਇੱਕ ਤਾਂ ਮੈਨੂੰ ਇਹ ਦੱਸੋ ਵੀ ਤੁਸੀਂ ਕਿੰਨੇ ਰਕਬੇ ਦੇ ਵਿੱਚ ਕਣਕ ਦੀ ਬਿਜਾਈ ਕੀਤੀ ਹੈ ਤੇ ਕਿਹੜੇ ਤਰੀਕੇ ਕੀਤੀ ਹੈ?
ਅਸੀਂ 60 ਤੋਂ 65 ਕਿੱਲੇ ਕਣਕ ਬੀਜੀ ਸੁਪਰ ਸੀਡਰ ਨਾਲ।
60 ਤੋਂ 65 ਕਿੱਲੇ ਸੁਪਰ ਸੀਡਰ ਨਾਲ ਬੀਜੇ, ਤੇ ਕੋਈ ਉਹਦੇ ਜਰਮੀਨੇਸ਼ਨ ਦੀ ਸਮੱਸਿਆ?
ਹਾਂਜੀ, ਸਾਰੇ ਸੁਪਰ ਸੀਡਰ ਨੇ ਬੀਜੇ। ਕੋਈ ਸਮੱਸਿਆ ਨਹੀਂ, ਤੁਹਾਡੇ ਸਾਹਮਣੇ ਉੱਗੀ ਆ ਸਾਰੀ ਦੀ ਸਾਰੀ। ਤੁਸੀਂ ਵੀ ਉਸ ਦਿਨ ਇੱਥੇ ਹੀ ਇੱਕੋ ਦਿਨ ਦੀ ਬੀਜੀ ਹੋਈ ਹੈ।
ਤੇ ਕੀ ਇਹਦੇ ਵਿੱਚ ਮਤਲਬ ਕਈ ਕਿਸਾਨ ਵੀਰਾਂ ਨੂੰ ਸਮੱਸਿਆ ਆਈ, ਉਹਦੇ ਵਿੱਚ ਕੀ ਹੋ ਸਕਦਾ? ਕਿਉਂਕਿ ਤੁਸੀਂ ਹੋਰ ਕਿਸਾਨ ਵੀਰਾਂ ਦੇ ਵੀ ਖੇਤਾਂ ਦੇ ਵਿੱਚ ਬਿਜਾਈ ਕੀਤੀ ਹੈ, ਉੱਥੇ ਵੀ ਜਰਮੀਨੇਸ਼ਨ ਵਧੀਆ ਹੋਈ ਆ, ਆਪਾਂ ਖੇਤ ਵੀ ਦੇਖੇ ਆ। ਕੀ ਸਮੱਸਿਆ ਹੋ ਸਕਦੀ ਵੀ ਜਿਹੜੀ ਜਰਮੀਨੇਸ਼ਨ ਘੱਟ ਹੋਈ ਆ, ਉਹਦੇ ਵਿੱਚ ਕੋਈ ਸੁਪਰ ਸੀਡਰ ਨਾਲ ਚਲਾਉਣ ਦਾ ਉਹਨੂੰ ਤਰੀਕਾ ਹੈ, ਜਿਹੜਾ ਪਰਾਲੀ ਦੇ ਵਿੱਚ ਦਾਣਾ ਰਹਿ ਗਿਆ ਉਹ ਹਰਾ ਨਹੀਂ ਹੁੰਦਾ, ਜਿਹੜਾ ਥੱਲੇ ਮਿੱਟੀ 'ਚ ਆ ਗਿਆ ਉਹ ਤਾਂ ਹਰਾ ਹੋ ਹੀ ਜਾਣਾ, ਉਹਦੇ ਵਿੱਚ ਕੀ ਸਮੱਸਿਆ?
ਉਹਦੇ 'ਚ ਡਾਕਟਰ ਸਾਹਿਬ ਕਾਰਨ ਇਹ ਆ ਵੀ ਇੱਕ ਤਾਂ ਕਈ ਬਲੇਡ ਘੱਟ ਹੁੰਦੇ ਆ, ਉਵੇਂ ਜਦੋਂ ਆਪਾਂ ਬੀਜੀ ਜਾਂਦੇ ਉਹ ਬਲੇਡ ਹੈ ਨਹੀਂ, ਉਹ ਡਲੀ ਬਣਾਈ ਜਾਂਦਾ ਕਿ ਇਹਨਾਂ ਦਾ ਮਿੱਟੀ ਲੱਗਦੀ ਹੈ ਸੋਹਣੀ ਤੇ ਉਹ ਦਾਣੇ ਨੂੰ ਪੈ ਜਾਂਦੀ ਹਵਾ, ਮੁੜ ਕੇ ਉਹ ਉੱਗਦਾ ਨਹੀਂ।
ਬਲੇਡ ਹੈ ਨਹੀਂ ਗੇ, ਬਲੇਡ। ਹਾਂ ਹਾਂ ਹੂੰ ਹੂੰ ਹਾਂ
ਦੂਜੀ ਗੱਲ ਇਹ ਆ, ਜਿਨ੍ਹਾਂ ਦਾ ਕਈ ਵਾਰ ਡੰਡਾ ਆਪਾਂ ਟਾਪ ਲਿੰਕ ਜਿਹਨੂੰ ਕਹਿੰਦੇ ਆ, ਵੱਡੀ ਕਰਕੇ ਬੀਜੀ ਜਾਂਦੇ ਆ ਤੇ ਉਦੋਂ ਵੀ ਉਹ ਬਲੇਡ ਘੱਟ ਲੱਗਦੇ ਆ।
ਹੂੰ ਹੂੰ ਸੁਪਰ ਸੀਡਰ ਲੱਗਦਾ ਨਹੀਂ ਚੱਜ ਨਾਲ,
ਤੇ ਹਾਂ, ਤੀਜੀ ਜਿਹੜੀ ਮੇਨ ਗੱਲ ਆ ਉਹ ਹੈਗੀ ਖੁਸ਼ਕ, ਜਿਹੜੀ ਜ਼ਮੀਨ ਖੁਸ਼ਕ ਹੋ ਗਈ ਇਸ ਸਾਲ ਪੱਛੋਂ ਜ਼ਿਆਦਾ ਵਗੀ, ਲਾਸਟ ਟਾਈਮ ਆ ਗਏ ਤੇ ਖੁਸ਼ਕ ਹੋ ਗਈਆਂ।
ਖੁਸ਼ਕ ਵਾਹਣ ਹਾਂ। ਹੂੰ ਹੂੰ ਹਾਂ, ਜਿਹੜਾ ਸੁਪਰ ਸੀਡਰ ਦੇ ਵਿੱਚ ਕਿਸਾਨ ਵੀਰ ਪਹਿਲਾਂ ਵੀ, ਹਾਂ ਵੀ ਪਹਿਲਾਂ ਵੀ ਤੁਹਾਡੇ ਨਾਲ ਮੈਂ ਜਾਣਕਾਰੀਆਂ ਸਾਂਝੀਆਂ ਕਰਦਾ ਰਿਹਾ ਕਿ ਗਿੱਲ ਪੂਰੀ ਹੋਣੀ ਚਾਹੀਦੀ ਆ, ਨਹੀਂ ਜਰਮੀਨੇਸ਼ਨ ਦਾ ਫਰਕ ਪੈਂਦਾ।
ਇਹ ਗਿੱਲ ਜ਼ਿਆਦਾ ਭਾਲਦਾ।
ਤੁਹਾਡੇ ਆਮ ਵੀ ਬਿਜਾਈ ਕੀਤੀ ਹੈ ਨਾ, ਠੀਕ ਹੈ, ਜਿਹੜੀ ਕਣਕ ਮਿੱਟੀ ਦੇ ਵਿੱਚ ਦਾਣਾ ਹੋ ਗਿਆ ਉਹ ਹਰਾ ਹੋ ਜੂ, ਟਾਈਮ ਪਾ ਕੇ ਹੋਊਗਾ, ਕਈ ਵਾਰੀ ਆਪਾਂ ਨੂੰ ਕਾਹਲ ਹੋ ਜਾਂਦੀ ਆ, ਪਰ ਜਿਹੜਾ ਉੱਤਾ ਪਰਾਲੀ ਦੇ ਵਿੱਚ ਦਾਣਾ ਰਹਿ ਗਿਆ ਉਹ ਹਰਾ ਨਹੀਂ ਹੋਣਾ। ਉਹ ਫਿਰ ਜਦੋਂ ਪਾਣੀ ਜਦੋਂ ਆਪਾਂ ਲਾਵਾਂਗੇ, ਜੇ ਉਹ ਜ਼ਮੀਨ ਦੇ ਨਾਲ ਟੱਚ ਹੁੰਦਾ ਫੇਰ ਹਰਾ ਹੋ, ਨਹੀਂ ਉੱਪਰ ਵਾਲਾ ਦਾਣਾ ਜਿਹੜਾ ਉਹ ਹਰਾ ਨਹੀਂ ਹੁੰਦਾ। ਦੂਸਰਾ ਸੀਗਾ ਜਿਹੜਾ ਤੁਸੀਂ ਪ੍ਰੀ ਇਮਰਜੈਂਸ ਆਪਾਂ ਨਦੀਨਨਾਸ਼ਕ ਕਰਵਾਈ ਸੀਗੀ, ਉਦੋਂ ਵੀ ਮੈਂ ਇੱਥੇ ਵੀ ਮੌਜੂਦ ਸੀ ਜਦੋਂ ਤੁਸੀਂ ਕਰ ਰਹੇ ਸੀਗੇ, ਵੀ ਆਪਾਂ 65-70 ਕਿੱਲਿਆਂ ਦੇ ਵਿੱਚ ਹੀ ਸਾਰੀ ਬਿਜਾਈ ਕੀਤੀ, ਜਿਹੜੀ ਸਪਰੇਅ ਕੀਤੀ ਆ, ਉਹਦਾ ਤੁਹਾਨੂੰ ਕੀ ਰਿਜ਼ਲਟ ਮਿਲਿਆ?
ਹਾਂਜੀ ਹਾਂਜੀ, ਹਾਂ ਤੁਸੀਂ ਇੱਥੇ ਹੀ ਸੀਗੇ ਜਦੋਂ। ਹਾਂਜੀ, ਆਲੂਆਂ ਦੇ ਵਿੱਚ ਵੀ ਕੀਤੀ। ਹਾਂਜੀ,
ਆਮ ਤੌਰ ਤੇ ਕਿਸਾਨ ਵੀਰਾਂ ਦੀ ਇਹ ਵੀ ਕੰਪਲੇਂਟ ਆਈ ਹੈ ਕਿ ਕਈ ਕਿਸਾਨ ਵੀਰਾਂ ਦੇ ਕੰਮ ਨਹੀਂ ਕੀਤਾ ਸਟੰਪ ਨੇ ਵੀ, ਉਹਦੇ ਕਰਨ ਦੇ ਤਰੀਕੇ 'ਚ, ਕਿਉਂਕਿ ਜੇ ਤੁਹਾਡੇ ਕੰਮ ਕੀਤਾ ਇਹਦਾ ਮਤਲਬ ਪੈਂਡੀਮੈਥਲਿਨ ਤਾਂ ਕੰਮ ਕਰਦੀ ਆ, ਉਹਦਾ ਕੀ ਨੁਕਸ ਰਹਿ ਸਕਦਾ?
ਇੱਕ ਕੰਮ ਕਰਦੀ ਡਾਕਟਰ ਸਾਹਿਬ, 100% ਕਰਦੀ। ਇਹ 'ਚ ਨੁਕਸ ਕਿੱਥੇ ਰਹਿੰਦਾ ਵਾ?
ਉਹਦਾ ਕੀ ਨੁਕਸ ਰਹਿ ਸਕਦਾ?
ਇੱਕ ਤਾਂ ਜਿਹੜੀ ਆਪਾਂ ਸੁਬਾਹ 9 ਵਜੇ ਤੋਂ ਮਗਰੋਂ ਕਰਦੇ ਹਾਂ, ਕਈ ਬੰਦੇ ਦੁਪਹਿਰੇ ਕਰਦੇ ਆ, ਨਹੀਂ ਕੰਮ ਕਰਦੀ ਉਹ।
ਦੁਪਹਿਰੇ ਦੁਪਹਿਰੇ। ਹੂੰ ਹੂੰ
ਦੂਜੀ ਗੱਲ ਜਿਹੜਾ ਆਪਾਂ ਟਰੈਕਟਰ ਵਾਲੇ ਦੇ ਪੰਪ ਨਾਲ ਕਰਦੇ ਹਾਂ, ਅਸੀਂ ਵੀ ਟਰੈਕਟਰ ਵਾਲੇ ਨੇ ਕਰਦੇ ਹਾਂ, ਸਾਥੋਂ ਵੀ ਇੱਕ ਅੱਧੇ ਕਿੱਲੇ 'ਚ ਫਾਂਟਾਂ ਰਹਿ ਗਈਆਂ।
ਹੂੰ ਹਾਂ,
ਜਦੋਂ ਆਪਾਂ ਸਪਰੇਅ ਉਹਨੂੰ ਜਾਂ ਤਾਂ ਨੀਵੀਂ ਕਰਕੇ ਮਾਰੋ, ਹਾਂ, ਜਿਹੜੀ ਆਪਾਂ ਸਿੱਧੀ ਛੱਡ ਦਿੰਦੇ ਹਾਂ ਉਹ ਧੂੰਆਂ ਉੱਡਦਾ।
ਸਿੱਧੀ ਵੱਜੇ। ਹਾਂ, ਜਿਹੜੀ ਤਾਂਹ ਨੂੰ ਚੱਕ ਲੈਂਦੇ ਨੋਜ਼ਲ ਆਪਾਂ।
ਹਾਂ, ਸਾਥੋਂ ਵੀ ਇੱਕ ਕਿੱਲੇ 'ਚ ਰਹੀਆਂ ਵਾ, ਮੈਂ ਤੁਹਾਨੂੰ ਦਿਖਾਈਆਂ ਵੀ ਆ ਵੀ ਉਹ ਦੋ ਤਿੰਨ ਜਗ੍ਹਾ 'ਤੇ ਦੋਗੀਆਂ ਬਣ ਗਈਆਂ, ਉੱਥੇ ਬਣੀ ਨਹੀਂ ਗੱਲ।
ਹਾਂ ਵੀ ਜੇ ਆਪ ਹਾਂ ਸੋ ਕਿਸਾਨ ਹੂੰ
ਤੇ ਜਾਂ ਇਹ ਹੋ ਸਕਦਾ ਕਈ ਵਾਰ ਆਪਾਂ ਪੈਂਡੀਮੈਥਲੀਨ ਪਾਉਣੀ 30% ਆ,
ਹੂੰ
ਕਿ ਜ਼ਿਮੀਂਦਾਰ ਕੀ ਕਰਦਾ, ਜਾ ਕੇ ਕਹਿੰਦਾ ਸਟੌਂਪ ਦੇ ਦਿਓ। ਉੱਥੇ ਉਹ ਆ ਜਾਂਦੀ 37.5%। ਜਿਹੜੀ 37.5 ਆ, ਉਹ ਕੰਮ ਨਹੀਂ ਕਰਦੀ।
ਹਾਂ, ਟੈਕਨੀਕਲ ਦਾ ਫਰਕ
ਹੁਣ ਅਸੀਂ ਉਸ ਦਿਨ ਆਲੂ ਵੀ ਲਾਏ ਆ, ਤੁਹਾਡੇ ਸਾਹਮਣੇ ਮਿੱਟੀ ਲੱਗ ਰਹੀ ਅੱਜ। ਤੇ ਉਸ ਦਿਨ ਇਹ ਜਿੰਨੀ ਆਲੂ ਦੀ ਬਜਾਂਦ ਹੋ ਗਈ 4 ਤੋਂ 5 ਏਕੜ ਦੀ, ਤੇ ਇਹ ਰਾਤ ਨੂੰ ਹੀ ਇਹਦੇ 'ਚ 2-2 ਲੀਟਰ ਪੈਂਡੀਮੈਥਲਿਨ, ਅੱਧਾ ਅੱਧਾ ਕਿਲੋ ਐਟਰਾਜੀਨ ਪਾ ਕੇ ਮਾਰਤੀ। ਉਸ ਤੋਂ ਬਾਅਦ ਇਹ ਗੰਦ ਵਾਲੀ ਸਪਰੇਅ ਨਹੀਂ ਕੀਤੀ।
ਆਲੂਆਂ ਦੇ ਵਿੱਚ ਵੀ ਨਹੀਂ ਹੋਈ?
ਨਾ ਹੀ ਕੀਤੀ। 1% ਤਾਂ ਸਾਡੇ ਗੰਦ ਨਹੀਂ, ਤੁਸੀਂ ਦੇਖਿਆ ਹੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਇੱਕ ਤਾਂ ਕਿਸਾਨ ਵੀਰੋ ਜਿਹੜਾ ਟੈਕਨੀਕਲ ਦੀ ਆਪਾਂ ਗੱਲ ਕਰਦੇ ਹੁੰਦੇ ਕਿ ਟੈਕਨੀਕਲ ਆਪਣੇ ਸਹੀ ਹੋਣਾ ਚਾਹੀਦਾ। ਜਿਹੜਾ ਸਟੰਪ ਪੈਂਡੀਮੈਥਲਿਨ 30% EC, ਜੇ ਆਪਾਂ 37% ਵਰਤਦੇ ਆ, ਉਹ ਵੀ ਪੂਰਾ ਰਿਜ਼ਲਟ ਨਹੀਂ ਆਪਾਂ ਨੂੰ ਮਿਲਦਾ। ਟੈਕਨੀਕਲ 30% ਚਾਹੀਦਾ ਤੇ ਪਾਣੀ ਪੂਰਾ ਸਪਰੇਅ ਵਾਸਤੇ ਲੱਗਣਾ ਚਾਹੀਦਾ, ਕਿਉਂਕਿ ਰਿਕਮੈਂਡੇਸ਼ਨ ਆ ਕੱਟ ਵਾਲੀ ਨੋਜ਼ਲ ਦੀ। ਜੇ ਤੁਸੀਂ ਕੱਟ ਵਾਲੀ ਨਹੀਂ ਵਰਤਦੇ, ਟਰੈਕਟਰ ਵਾਲੇ ਪੰਪ ਨਾਲ ਕਰਦੇ, ਕਿਉਂਕਿ ਰਕਬਾ ਇਹਨਾਂ ਦਾ ਜ਼ਿਆਦਾ ਸੀਗਾ, ਤਾਂ ਉਹ ਵੀ ਤੁਹਾਡੀ ਕਵਰ ਪੂਰੀ ਹੋਣਾ ਚਾਹੀਦਾ ਕਿ ਸਪਰੇਅ ਨਾਲ ਕੱਟ ਵਾਲੀ ਨੋਜ਼ਲ ਦਾ ਮਤਲਬ ਹੁੰਦਾ ਕਿ ਉਹ ਕਵਰੇਜ ਪੂਰਾ ਕਰਦੀ ਆ, ਵਿੱਚ ਪਾੜੇ ਨਹੀਂ ਰਹਿੰਦੇ। ਤੇ ਜੇ ਟਰੈਕਟਰ ਵਾਲੇ ਪੰਪ ਨਾਲ ਕਰਦੇ ਆ ਤਾਂ ਉਹ ਹੋਰ ਵੀ ਆਪਾਂ ਨੂੰ ਧਿਆਨ ਰੱਖਣ ਦੀ ਜ਼ਰੂਰਤ ਪੈਂਦੀ ਆ। ਸੋ ਤੁਸੀਂ ਪਿਛਲੇ ਸਾਲਾਂ ਤੋਂ ਹੀ ਵਰਤ ਰਹੇ ਆ?
ਆਪਾਂ ਨੂੰ ਐਤਕੀ ਪੰਜਵਾਂ ਸਾਲ ਹੋ ਗਿਆ ਜੀ।
ਤੇ ਜੇ ਤੁਹਾਨੂੰ ਰਿਜ਼ਲਟ ਮਿਲਿਆ ਤਾਂ ਹੀ ਵਰਤ ਰਹੇ ਤੁਸੀਂ?
ਜਿਹੜਾ ਖੇਤ ਅਸੀਂ ਪਹਿਲੀ ਵਾਰ ਜ਼ਮੀਨ ਠੇਕੇ ਤੇ ਲੈਣੀ, ਉੱਥੇ ਪਾਉਣੇ 2 ਲੀਟਰ। ਹੁਣ ਪਿੰਡ ਅਸੀਂ ਲੀਟਰ ਲੀਟਰ ਹੀ ਪਾਈ ਆ।
1-1 ਲੀਟਰ ਨਾਲ ਵਧੀਆ ਰਿਜ਼ਲਟ।
ਜਿਹੜਾ ਚੌਥਾ ਸਾਲ ਹੋਇਆ ਤਾਂ ਲੀਟਰ ਹੀ ਪਾ ਰਹੇ ਆ। ਪਹਿਲੇ ਸਾਲ 2 ਪਾਉਣੇ ਆ, ਫਿਰ 1.5 ਪਾਉਣੇ, ਫਿਰ ਸਵਾ ਪਾਉਣੇ, ਫਿਰ ਲੀਟਰ ਤੇ ਆ ਜਾਂਦਾ ਚੌਥੇ ਸਾਲ।
ਠੀਕ ਆ, ਠੀਕ ਆ।
ਕੁਛ ਕਾਰਨ ਇਹ ਰਹਿ ਗਏ ਵੀ ਜਿਹੜੇ ਬੰਦੇ ਅੱਜ ਬੀਜ ਲਈ, ਕੱਲ੍ਹ ਦਾ ਦਿਨ ਗੈਪ ਪਾ ਲੈਂਦੇ ਆ, ਉਹ ਕਹਿੰਦੇ ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ, ਉਹ ਪਰਸੋਂ ਤੇ ਲੈ ਜਾਂਦੇ ਆ। ਜਦੋਂ ਉਹ ਪਰਸੋਂ ਤੇ ਟੱਪ ਗਿਆ, ਉਹ ਕੱਲ੍ਹ ਦੀ ਧੁੱਪ ਲੱਗ ਗਈ, ਉਹਨੂੰ ਅੱਜ ਵੀ ਧੁੱਪ ਲੱਗ ਗਈ, ਕੱਲ੍ਹ ਨੂੰ। ਹੋਣਾ ਕੀ ਚਾਹੀਦਾ ਵੀ ਜਿਹੜੀ ਅੱਜ ਬੀਜੀ ਆ, ਬਾਹਲੀ ਮਿੱਤ ਆ, ਉਹਨੂੰ ਅੱਜ 4 ਵਜੇ ਤੋਂ ਮਗਰੋਂ ਸਪਰੇਅ ਕਰ ਦਿਓ, ਨਹੀਂ ਕੱਲ੍ਹ ਨੂੰ ਸੁਬਾਹ ਕਰ ਦਿਓ।
ਠੀਕ ਹੈ, ਠੀਕ।
ਜਦੋਂ ਗੈਪ ਪੈ ਜਾਂਦਾ ਤੇ ਉਹ ਜ਼ਮੀਨ ਸੁੱਕ ਜਾਂਦੀ ਤੇ ਉਹ ਕੰਮ ਘੱਟ ਕਰਦੀ। ਦਵਾਈ ਦਾ ਉਹ 'ਚ ਕੋਈ ਦੋਸ਼ ਨਹੀਂ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਕਿਸਾਨ ਵੀਰੋ, ਜਿਹੜਾ ਆਪਾਂ ਕੋਈ ਵੀ ਤਰੀਕਾ ਬਣਾਉਣੇ ਆ, ਮੰਨ ਲਓ ਬਿਜਾਈ ਦੇ ਵਿੱਚ ਸੁਪਰ ਸੀਡਰ ਹੈ ਜਾਂ ਹੈਪੀ ਸੀਡਰ ਆ ਜਾਂ ਮਲਚਿੰਗ ਟੈਕਨੀਕ ਆ ਜਾਂ ਜ਼ੀਰੋ ਡਰਿਲ ਆ, ਉਹਦੇ ਵਿੱਚ ਆਪਾਂ ਨੂੰ ਤਰੀਕਾ ਉਹਨੂੰ ਚਲਾਉਣ ਦਾ ਟੈਕਨੀਕਲ ਜਾਣਕਾਰੀ ਹੋਣੀ ਚਾਹੀਦੀ ਹੈ। ਪਲੱਸ ਜਿਹੜਾ ਵੀ ਨਦੀਨ ਨਾਸ਼ਕ ਆਪਾਂ ਵਰਤਣਾ, ਉਹਦੇ ਬਾਰੇ ਜਾਣਕਾਰੀ ਚਾਹੀਦੀ, ਉਹ 'ਚ ਕਿੰਨਾ ਪਾਣੀ ਲਾਉਣਾ, ਕਿਵੇਂ ਸਪਰੇਅ ਕਰਨੀ, ਕਿਹੜੇ ਟਾਈਮ ਕਰਨੀ, ਕਿੰਨੀ ਡੋਜ਼ ਪਾਉਣੀ ਆ। ਰਿਜ਼ਲਟ ਆਪਾਂ ਨੂੰ ਸਾਰੇ ਸਹੀ ਮਿਲਦੇ ਆ। ਜੇ ਇਹਨਾਂ ਨੂੰ ਮਿਲ ਸਕਦੇ ਆ ਤਾਂ ਸਾਰੇ ਕਿਸਾਨ ਵੀਰਾਂ ਨੂੰ ਮਿਲ ਸਕਦੇ, ਕਿਉਂਕਿ ਸਾਡੇ ਜਿਹੜੇ ਕੰਟੈਕਟ ਦੇ ਵਿੱਚ ਹੈ, ਇਹਨਾਂ ਦੇ ਕੰਟੈਕਟ 'ਚ ਵੀ ਹੈਗੇ ਆ। ਸਟੰਪ ਬਹੁਤ ਸਾਰੇ ਕਿਸਾਨ ਵੀਰਾਂ ਨੇ ਪੈਂਡੀਮੈਥਲਿਨ 30% EC ਕੀਤੀ ਆ ਤੇ ਰਿਜ਼ਲਟ ਵਧੀਆ ਮਿਲੇ ਆ। ਜਿੱਥੇ ਬਹੁਤ ਜ਼ਿਆਦਾ ਨਦੀਨ ਹੁੰਦੇ ਆ, ਉੱਥੇ ਵੀ ਨਾ ਮਾਤਰ ਨਦੀਨ ਜਿਹੜੇ ਹੋਏ ਆ ਤੇ ਬਾਅਦ 'ਚੋਂ ਆਪਾਂ ਨੂੰ ਖਰਚਾ ਕਰਨ ਦੀ ਜ਼ਰੂਰਤ ਨਹੀਂ ਪਊਗੀ। ਸੋ ਇਹੀ ਆਪਾਂ ਜਿਹੜਾ ਹੈਗਾ ਅੱਗੇ ਕਿਸਾਨ ਵੀਰਾਂ ਤਾਈਂ ਜਾਣਕਾਰੀ ਪਹੁੰਚਾਉਣ ਦਾ ਆਪਣਾ ਮਕਸਦ ਹੁੰਦਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।